ਆਪਣੇ ਜੀਤਮਹਿੰਦਰ ਸਿੰਘ ਸਿੱਧੂ ਆਪਣੇ ਲੋਕ ਸਭਾ ਬਠਿੰਡਾ ਤੋਂ ਚੋਣ ਲੜ ਰਹੇ ਹਨ, ਜੋ ਕਿ 30 ਸਾਲਾਂ ਤੋਂ ਤਲਵੰਡੀ ਸਾਬੋ ਦੀ ਸੇਵਾ ਕਰਦੇ ਆ ਰਹੇ ਹਨ। ਉਹਨਾਂ ਦੇ ਬਹੁਤ ਵਧੀਆ ਸੁਭਾਅ ਦੇ ਇਨਸਾਨ, ਨੇਕ ਦਿਲ ਇਨਸਾਨ, ਹਰ ਲੋਕਾਂ ਦੇ ਦੁੱਖ ਸੁੱਖ ਦੇ ਵਿੱਚ ਬਰਾਬਰ ਖੜ੍ਹਦੇ ਨੇ ਅਤੇ ਹਰ ਦੇ ਦੁੱਖ ਦੇ ਵਿੱਚ ਥੰਮ੍ਹ ਬਣ ਕੇ ਵੀ ਕੰਮ ਆਉਂਦੇ ਨੇ। ਦੂਜਾ ਨੰਬਰ, ਜਿੱਥੇ ਵੀ ਕਿਤੇ ਉਹਨਾਂ ਦੀ ਕੋਈ ਲੋੜ ਹੈ, ਉੱਥੇ ਸਾਥ ਦਿੰਦੇ ਨੇ, ਹਰ ਇਨਸਾਨ ਦੇ ਕੰਮ ਆਉਂਦੇ ਨੇ ਅਤੇ ਹਰ ਦਾ ਫੋਨ ਖੁਦ ਚੱਕਦੇ ਨੇ, ਕਿਉਂਕਿ ਉਹਨਾਂ ਦਾ 30 ਸਾਲਾਂ ਦਾ ਇੱਕੋ ਹੀ ਨੰਬਰ ਹੈ। ਨਹੀਂ ਹਰ ਨੇਤੇ ਆਏ ਅਤੇ ਬੜੇ ਗਏ, ਜਿਹੜੇ ਵੋਟਾਂ ਵੇਲੇ ਨੰਬਰ ਹੋਰ ਅਤੇ ਬਾਅਦ 'ਚ ਨੰਬਰ ਹੋਰ ਹੁੰਦੇ ਨੇ। ਕਿਉਂਕਿ ਜੀਤਮਹਿੰਦਰ ਸਿੰਘ ਸਿੱਧੂ ਨੂੰ ਆਪਾਂ ਇੱਥੋਂ ਜਿਤਾ ਕੇ ਤੋਰੀਏ ਤਾਂ ਆਪਣੇ ਹਲਕੇ ਦਾ, ਆਪਣਾ ਸਭ ਭੈਣ ਭਾਈਆਂ ਦਾ ਆਪਣਾ ਮਾਣ ਵਧੇ ਅਤੇ ਉਹਨਾਂ ਦਾ ਮਾਣ ਵਧੇ, ਕਿਉਂਕਿ ਆਪਾਂ ਜੇ ਉਹਨਾਂ ਦੇ ਦਿਲਾਂ ਦੇ ਵਿੱਚ ਰਾਜ ਕਰਾਂਗੇ ਤਾਂ ਫਿਰ ਹੀ ਆਪਣੇ ਆਉਣ ਵਾਲੇ ਸਮੇਂ ਦੇ ਵਿੱਚ ਜੋ ਵੀ ਕਿਸੇ ਦੇ ਕੰਮ ਅਧੂਰੇ ਹੈ ਜਾਂ ਕਰਾਉਣ ਵਾਲੇ ਜਾਂ ਕਰਨ ਵਾਲੇ ਹੈ, ਤਾਂ ਆਪਣੇ ਨਾਲ ਅੰਗ ਸੰਗ ਸਾਥ ਦੇਣਗੇ। ਅੱਜ ਆਪਾਂ ਨੂੰ ਆਪਣੀ ਉਹਨਾਂ ਨੂੰ ਲੋੜ ਹੈ ਅਤੇ ਕੱਲ੍ਹ ਨੂੰ ਆਪਾਂ ਨੂੰ ਉਹਨਾਂ ਦੀ ਲੋੜ ਹੈ। ਇਸ ਕਰਕੇ ਆਪਾਂ ਉਹਨਾਂ ਦਾ ਸਾਥ ਦਈਏ। ਬਹੁਤ ਬਹੁਤ ਧੰਨਵਾਦ।